ਐਜੂਕੇਸ਼ਨ ਸੈੱਲ ਜ਼ਿਲ੍ਹਾ ਸੰਗਰੂਰ ਅਤੇ Sub Inspector Jaswinder Singh, incharge education cell Sangrur ਦੇ ਵੱਲੋਂ ਸਮੂਹ ਪ੍ਰੈਸ ਨੂੰ ਸੰਬੋਧਨ ਕਰਦਿਆਂ ਹੋਇਆਂ ਕਿਹਾ ਕਿ ਜ਼ਿਲ੍ਹਾ ਸੰਗਰੂਰ ਦੇ ਅੰਦਰ ਪਟਾਕੇ ਮਾਰਨ ਵਾਲੇ ਬੁਲਟ ਮੋਟਰਸਾਈਕਲ ਕਾਫੀ ਤਾਦਾਦ ਦੇ ਵਿੱਚ ਘੁੰਮ ਰਹੇ ਸਨ, ਜਿਨ੍ਹਾਂ ਨੂੰ ਰੋਕਿਆ ਗਿਆ ਤੇ ਉਹਨਾਂ ਦੇ ਸਿਲੈਂਸਰ ਵੀ ਲਹਾਏ ਗਏ। ਸਕੂਲਾਂ ਕਾਲਜਾਂ ਵਿੱਚ ਜਾ ਕੇ ਵੀ ਜਾਗਰੂਕ ਕੀਤਾ ਗਿਆ, ਜਿਨ੍ਹਾਂ ਦੇ ਘਰ ਬੁਲਟ ਮੋਟਰਸਾਈਕਲ ਹਨ, ਜਿਨ੍ਹਾਂ ਦੇ ਸਿਲੈਂਸਰ ਚੇਂਜ ਕੀਤੇ ਹੋਏ ਹਨ ਤੇ ਪਟਾਕੇ ਮਾਰ ਰਹੇ ਹਨ, ਉਹ ਆਪਣੇ ਸਿਲੈਂਸਰ ਲੁਹਾ ਕੇ ਟ੍ਰੈਫਿਕ ਦਫ਼ਤਰ ਜਮ੍ਹਾਂ ਕਰਵਾ ਦੇਣ। ਜਿਸ ਸੰਬੰਧੀ ਜ਼ਿਲ੍ਹਾ ਟ੍ਰੈਫਿਕ ਪੁਲਿਸ ਸੰਗਰੂਰ ਦੇ ਵੱਲੋਂ 100 ਦੇ ਕਰੀਬ ਬੁਲਟ ਮੋਟਰਸਾਈਕਲਾਂ ਦੇ ਸਲੈਂਸਰ ਲੁਹਾ ਕੇ ਟ੍ਰੈਫਿਕ ਦਫ਼ਤਰ ਜਮ੍ਹਾਂ ਕਰਵਾਏ ਗਏ ਹਨ। ਜਿਸ ਸੰਬੰਧੀ ਜ਼ਿਲ੍ਹਾ ਸੰਗਰੂਰ ਦੇ ਬਾਜ਼ਾਰਾਂ ਦੇ ਦੁਕਾਨਦਾਰ ਅਤੇ ਆਮ ਪਬਲਿਕ ਦੇ ਵੱਲੋਂ ਜ਼ਿਲ੍ਹਾ ਟ੍ਰੈਫਿਕ ਪੁਲਿਸ ਸੰਗਰੂਰ ਦੇ ਵੱਲੋਂ ਇਸ ਉਠਾਏ ਗਏ ਕਦਮਾਂ ਦੀ ਬਹੁਤ ਹੀ ਸ਼ਲਾਘਾ ਕੀਤੀ ਗਈ ਹੈ।
ਪਹਿਲਾਂ ਤਾਂ ਇਹ ਜਿਹੜੇ ਅਸੀਂ 50 ਦੇ ਕਰੀਬ ਚਲਾਨ ਕੱਟੇ ਸੀਗੇ ਮੋਟਰਸਾਈਕਲਾਂ ਦੇ, ਜਿਨ੍ਹਾਂ ਦੇ ਸਲੈਂਸਰ ਲਾਏ ਹੋਏ ਸੀਗੇ ਡੁਪਲੀਕੇਟ। ਤੇ ਹੁਣ ਉਸ ਤੋਂ ਬਾਅਦ ਅਸੀਂ ਮਾਨਯੋਗ ਐਸਐਸਪੀ ਸਾਹਿਬ ਸੰਗਰੂਰ ਵੱਲੋਂ ਹੁਕਮ ਹੋਇਆ ਸੀਗਾ ਵੀ ਸਕੂਲਾਂ ਕਾਲਜਾਂ ਦੇ ਵਿੱਚ ਜਾ ਕੇ, ਆਈਲੈਟਸ ਸੈਂਟਰਾਂ ਦੇ ਵਿੱਚ ਜਾ ਕੇ ਸੈਮੀਨਾਰ ਲਾਓ, ਜਿਸ ਦੇ ਸੰਬੰਧ ਵਿੱਚ ਅਸੀਂ ਵੱਖ-ਵੱਖ ਸਕੂਲਾਂ ਕਾਲਜਾਂ ਵਿੱਚ ਅਸੀਂ ਸੈਮੀਨਾਰ ਲਾਏ ਸੀਗੇ। ਸੈਮੀਨਾਰ ਲਾਉਣ ਤੋਂ ਬਾਅਦ ਅਸੀਂ ਉੱਥੇ ਬੱਚਿਆਂ ਨੂੰ ਅਪੀਲ ਕੀਤੀ ਤੇ ਉਹਨਾਂ ਦੇ ਮਾਪਿਆਂ ਨੂੰ, ਟੀਚਰ ਸਾਹਿਬਾਨਾਂ ਨੂੰ, ਪ੍ਰਿੰਸੀਪਲ ਸਾਹਿਬ ਨੂੰ ਅਪੀਲ ਕੀਤੀ ਸੀ ਵੀ ਜਿਨ੍ਹਾਂ ਕੋਲ ਬੁਲਟ ਮੋਟਰਸਾਈਕਲ ਨੇਗੇ, ਜਿਹੜੇ ਕੰਪਨੀ ਮਨਜ਼ੂਰ ਸ਼ੁਦਾ ਸਲੈਂਸਰ ਨੇ ਉਹੀ ਲਾਉਣ, ਜਿਹੜੇ ਡੁਪਲੀਕੇਟ ਸਲੈਂਸਰ ਨੇ ਸਾਡੇ ਕੋਲ ਲੈ ਕੇ ਆਉਣ ਤੇ ਓਰੀਜਨਲ ਆਪਣਾ ਲਾ ਕੇ ਦਿਖਾ ਕੇ ਜਾਣ। ਸਾਡੇ ਇਸ ਗੱਲ ਨੂੰ ਬਹੁਤ ਹੀ ਲੋਕਾਂ ਨੇ ਮੰਨਿਆ। ਅਸੀਂ ਧੰਨਵਾਦ ਉਹਨਾਂ ਲੋਕਾਂ ਦੇ ਜਿਨ੍ਹਾਂ ਨੇ ਸਾਡੀ ਗੱਲ ਨੂੰ ਮੰਨਿਆ। ਕਰੀਬ ਸਾਡੇ ਕੋਲ 40-50 ਲੋਕ ਆਪ ਆ ਕੇ ਸਲੈਂਸਰ ਲਹਾ ਕੇ ਗਏ ਨੇ, ਜਿਸ ਸੰਬੰਧੀ ਅਸੀਂ ਇਹ ਅੱਜ ਕਾਨਫਰੰਸ ਰੱਖੀ। ਲੋਕਾਂ ਨੇ ਬਹੁਤ ਸਾਨੂੰ ਸਹਿਯੋਗ ਦਿੱਤਾ। ਅਸੀਂ ਤੁਹਾਡੇ ਚੈਨਲ ਰਾਹੀਂ ਅਪੀਲ ਕਰਦੇ ਹਾਂ ਵੀ ਜਿਨ੍ਹਾਂ ਦੇ ਕੋਲ ਹੋਰ ਵੀ ਉਹ ਲਹਾ ਕੇ ਜਾਣ, ਕਿਉਂਕਿ ਜਿਹੜਾ ਬੁਲਟ ਮੋਟਰਸਾਈਕਲ ਆ, ਇਹਨਾਂ ਦਾ ਜਿਹੜਾ ਸਲੈਂਸਰ ਹੈਗਾ ਕੰਪਨੀ ਵੱਲੋਂ, ਇੰਜੀਨੀਅਰ ਵੱਲੋਂ ਤਿਆਰ ਕਰਕੇ ਹੀ ਲੱਗਦਾ ਕਿ ਉਹ ਬਹੁਤ ਸੋਲਡ ਉਹ ਸਲੈਂਸਰ ਨੇ, ਉਹਦੀ ਆਵਾਜ਼ ਨਹੀਂ ਹੁੰਦੀ, ਇਹਨੂੰ ਅੱਗ ਨਹੀਂ ਲੱਗ ਸਕਦੀ ਜਿਹੜੇ ਕੰਪਨੀ ਵੱਲੋਂ ਨੇ। ਜਿਹੜੇ ਇਹ ਡੁਪਲੀਕੇਟ ਨੇ, ਇਹ ਮੋਟਰਸਾਈਕਲ ਨੂੰ ਅੱਗ ਵੀ ਲੱਗ ਜਾਂਦੀ ਹੈ ਜਦੋਂ ਇੱਕੋ ਲਖਤ ਆਪਣਾ ਉਹਦੀ ਸੁੱਚ ਬੰਦ ਕਰ ਦੇਣ, ਤੇਲ ਬੰਦ ਹੋ ਜਾਂਦਾ।